ਅੱਜ ਤੁਹਾਨੂੰ ਦੱਸਾਂਗੇ ਕਿ ਨਿੰਮ ਦੀ ਗੋਲੀ ਸ਼ੂਗਰ ਦੀ ਗੋਲੀ ਕਿਵੇਂ ਛੁਡਾ ਸਕਦੀ ਆ। ਨਿੰਮ ਦੇ ਪੱਤੇ ਲੈ ਲਓ ਤੇ ਉਹ ਪੱਤਿਆਂ ਨੂੰ ਧੋ ਲਿਆ ਚੰਗੀ ਤਰ੍ਹਾਂ, ਤੋਂ ਬਾਅਦ ਪੱਤਿਆਂ ਨੂੰ ਛੋਟਾ ਛੋਟਾ ਕਰਕੇ ਕੱਟ ਲੈਣਾ ਤੁਸੀਂ, ਤੇ ਕੱਟਣ ਤੋਂ ਬਾਅਦ ਉਹਨੂੰ ਮਿਕਸੀ 'ਚ ਪਾ ਲੈਣਾ। ਘੱਟ ਤੋਂ ਘੱਟ ਪਾਣੀ ਪਾ ਕੇ ਉਹਨੂੰ ਗ੍ਰਾਈਂਡ ਕਰਨਾ, ਪਤਲਾ, ਜਿੰਨਾ ਪਤਲਾ ਪੇਸਟ ਬਣਾ ਸਕਦੇ ਹੋ, ਪਰ ਉਹਦੇ ਵਿੱਚ ਪਾਣੀ ਦੀ ਮਾਤਰਾ ਨਹੀਂ ਹੋਣੀ ਚਾਹੀਦੀ। ਫਿਰ ਉਸ ਤੋਂ ਬਾਅਦ ਉਹ ਜਿਹੜਾ ਪੇਸਟ ਹੋਊਗਾ, ਉਹਦੀਆਂ ਤੁਸੀਂ ਜਿੱਦਾਂ ਵਾਈਟ ਚਣੇ ਹੁੰਦੇ ਆ ਜਿੰਨੇ ਕੁ, ਓਨੀਆਂ ਗੋਲੀਆਂ ਜਿਹੜੀਆਂ ਛੋਟੀਆਂ-ਛੋਟੀਆਂ ਕਰਕੇ ਬਣਾ ਲੈਣੀਆਂ। ਕਿ ਜਿਹੜੀ ਸ਼ੂਗਰ ਡੇਢ ਸੌ ਤੱਕ ਰਹਿੰਦੀ ਸੀ ਜਾਂ ਦੋ ਸੌ ਤੱਕ ਸੀਗੀ, ਉਹ ਸੌ ਤੇ ਆ ਗਈ।
ਜਿੰਨੇ ਵੀ ਸ਼ੂਗਰ ਦੇ ਮਰੀਜ਼ ਆ, ਇਹ ਨੋਟ ਕਰ ਲਿਓ, ਇਹ ਨੁਸਖਾ ਐਵੇਂ ਨਹੀਂ ਹੈਗਾ, ਚੰਗੀ ਚੰਗੀ ਸ਼ੂਗਰ ਨੂੰ ਠੀਕ ਕਰ ਲੈਂਦਾ।
ਹੂੰ
ਔਰ ਫਿਰ ਇੱਕ ਹੋਰ ਚੀਜ਼ ਆ, ਜਿਹੜੇ ਲੋਕ ਇਨਸੂਲਿਨ ਦਾ ਟੀਕਾ ਲਾਉਂਦੇ ਆ ਜਾਂ ਸ਼ੂਗਰ ਤਿੰਨ ਸੌ ਚਾਰ ਸੌ ਤੋਂ ਵੱਧ ਰਹਿੰਦੀ ਹੈ, ਉਹਨਾਂ ਵਾਸਤੇ ਇੱਕ ਇਹ ਡਾਇਬਟੀਜ਼ ਕੰਟਰੋਲ ਗੋਲਡ ਆਇਲ ਹੈ ਜੀ।
ਹੂੰ ਹੂੰ
ਇਹ ਗੋਲਡਨ ਆਇਲ ਆ, ਇਹਦੀਆਂ ਚਾਰ ਪੰਜ ਬੂੰਦਾਂ ਜਿਹੜੀਆਂ ਨੇ ਐਂ ਪਾਉਣੀਆਂ ਨੇ ਮੂੰਹ ਦੇ ਵਿੱਚ ਸਿੱਧੀਆਂ।
ਹੂੰ।